ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਤੁਹਾਡਾ ਆਪਣੇ ਚੈਨਲ ਦੇ ਉੱਪਰ। ਤਾਂ ਅੱਜ ਦੀ ਵੀਡੀਓ ਬਣਾਵਾਂਗੇ ਆਪਾਂ ਨਕਲੀ ਦੁੱਧ ਉੱਪਰ, ਕਿਉਂਕਿ ਡੇਅਰੀ ਫਾਰਮਿੰਗ ਦੇ ਵਿੱਚ ਕੁਝ ਕੁ ਚੈਲੰਜ ਹੁੰਦੇ ਨੇ, ਕੁਝ ਕੁ ਅਖੌਤੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਡੇਅਰੀ ਪਾਲਕਾਂ ਲਈ ਜਾਂ ਜਿਹੜੇ ਬੰਦੇ ਦੁੱਧ ਪਾਉਂਦੇ ਨੇ ਉਹਨਾਂ ਲਈ ਬਹੁਤ ਵੱਡਾ ਚੈਲੰਜ ਖੜਾ ਕਰ ਦਿੰਦੀ ਆ। ਕਿਉਂਕਿ ਤੁਸੀਂ ਲਾ ਲਓ ਵੀ ਜੋ ਨਕਲੀ ਦੁੱਧ ਦੀ ਜਿਵੇਂ ਆਪਾਂ ਗੱਲ ਕਰੀਏ, ਇਕੱਲਾ ਪੰਜਾਬ ਛੱਡੋ ਪੂਰੇ ਭਾਰਤ ਦੀ ਗੱਲ ਕਰਦੇ ਹਾਂ, ਤਾਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਜਿਹੜਾ ਨਕਲੀ ਦੁੱਧ ਹੈ ਉਹ ਫੈਕਟਰੀਆਂ ਦੇ ਵਿੱਚ, ਦੁਕਾਨਾਂ ਦੇ ਵਿੱਚ ਬਣ ਰਿਹਾ। ਤਾਂ ਪਿੱਛੇ ਜੇ ਇੱਕ ਆਊਟ ਆਫ ਪੰਜਾਬ ਸੀਗਾ, ਉਹ ਲਗਭਗ ਵੀਹ ਪੱਚੀ ਸਾਲ ਤੋਂ ਨਕਲੀ ਦੁੱਧ ਬਣਾਉਂਦਾ ਆ ਰਿਹਾ ਸੀ। ਤਾਂ ਤੁਸੀਂ ਸੋਚੋ ਵੀ ਕਿੰਨਾ ਕੁ ਜ਼ਿਆਦਾ ਉਹਨੇ ਨਕਲੀ ਦੁੱਧ ਵੇਚਿਆ ਹੋਊ, ਪਨੀਰ ਵੇਚਿਆ ਹੋਊ, ਖੋਆ ਵੇਚਿਆ ਹੋਊ। ਤਾਂ ਤੁਸੀਂ ਲਾ ਲਓ ਵੀ ਹੋ ਹੋ ਸਕਦਾ ਕਮਾਈ ਉਹ ਬੰਦਾ ਕਰ ਗਿਆ ਹੋਵੇ, ਪਰ ਇਹ ਨਹੀਂ ਸੋਚ ਸਕਦੇ ਵੀ ਕਿੰਨੀਆਂ ਜਾਨਾਂ ਨੂੰ ਨੁਕਸਾਨ ਕਰਿਆ ਹੋਊ ਉਸ ਨਕਲੀ ਕੈਮੀਕਲ ਨੇ। ਨਾਲ ਨਾਲ ਕੀ ਹੁੰਦਾ, ਨਕਲੀ ਦੁੱਧ ਘੱਟੋ ਘੱਟ ਜੇ ਸੌ ਪਰਸੈਂਟ ਦੇ ਵਿੱਚੋਂ ਗੱਲ ਕਰਾਂ ਤਾਂ ਜਿੱਦਾਂ ਵੱਡੇ ਵੱਡੇ ਸ਼ਹਿਰਾਂ ਦੀ ਗੱਲ ਕਰ ਲਓ ਆਪਾਂ, ਜਿਵੇਂ ਪੰਜਾਬ ਦੇ ਵਿੱਚ ਵੀ ਵੱਡੇ ਸ਼ਹਿਰ ਨੇ, ਲੁਧਿਆਣਾ ਹੋ ਗਿਆ, ਜਿਵੇਂ ਦਿੱਲੀ ਵਰਗੇ ਸ਼ਹਿਰ ਦੀ ਗੱਲ ਕਰਾਂ, ਉੱਥੇ ਤਾਂ ਬਹੁਤ ਹੀ ਜ਼ਿਆਦਾ ਨਕਲੀ ਦੁੱਧ ਬਣਦਾ। ਆਮ ਆਮ ਸ਼ਹਿਰਾਂ ਦੇ ਵਿੱਚ ਜਿੱਦਾਂ ਹੁਣ ਸਾਡੇ ਮਾਨਸਾ ਹੋ ਗਿਆ ਜਾਂ ਸਾਡੇ ਬਰਨਾਲਾ ਹੋ ਗਿਆ, ਇਹ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਨਕਲੀ ਦੁੱਧ ਹੈ ਉਹ ਨਕਲੀ ਦੁੱਧ ਬਣ ਰਿਹਾ। ਤਾਂ ਕਿਤੇ ਨਾ ਕਿਤੇ ਜਾ ਕੇ ਉਹ ਤੁਸੀਂ ਲਾ ਲਓ ਵੀ ਆਪਣੇ ਆਪਾਂ ਨੂੰ ਤਾਂ ਬਹੁਤ ਜ਼ਿਆਦਾ ਸਾਈਡ ਇਫੈਕਟ ਕਾਜ਼ ਕਰਦਾ, ਕਈ ਹੱਦ ਤੱਕ ਕੈਂਸਰ ਵੀ ਕਾਜ਼ ਕਰਦਾ ਜੋ ਕੈਮੀਕਲ, ਕਿਉਂਕਿ ਜਿਹੜੀ ਨਕਲੀ ਚੀਜ਼ ਬਣਦੀ ਆ ਉਹ ਇਦਾਂ ਨਹੀਂ ਆ, ਉਹ ਤਾਂ ਕੋਈ ਸ਼ੈਂਪੂ ਪਾ ਰਿਹਾ, ਕੋਈ ਉਹਦੇ 'ਚ ਕੈਮੀਕਲ ਪਾ ਰਿਹਾ, ਪਤਾ ਹੀ ਨਹੀਂ ਆਪਾਂ ਨੂੰ ਕੀ ਇਨਗਰੀਡੀਐਂਟ ਪੈ ਕੇ ਜਿਹੜਾ ਨਕਲੀ ਦੁੱਧ ਹੈ ਉਹ ਬਣ ਰਿਹਾ। ਤਾਂ ਉਹਦੇ ਨਾਲ ਨਾਲ ਕਿਵੇਂ ਹੁੰਦਾ, ਉਹਦੇ ਜਿਹੜਾ ਸੈਕੰਡ ਪਾਰਟ ਆ ਉਹ ਕੀ ਹੈ ਵੀ ਜਦੋਂ ਨਕਲੀ ਦੁੱਧ ਬਣਦਾ ਹੈ ਤਾਂ ਜਿਹੜੇ ਡੇਅਰੀ ਪਾਲਕ ਭਰਾ ਨੇ ਉਹਨਾਂ ਨੂੰ ਆਪਣਾ ਦੁੱਧ ਦਾ ਸਹੀ ਰੇਟ ਹੀ ਨਹੀਂ ਮਿਲਦਾ। ਤਾਂ ਤੁਸੀਂ ਇੱਕ ਗੱਲ ਸੋਚੋ, ਵਿੱਚ ਕਹਿੰਦੇ ਵੀ ਨਕਲੀ ਦੁੱਧ ਵਿੱਚ ਬੰਦੇ ਆਰਗਿਊ ਕਰਦੇ ਵੀ ਨਕਲੀ ਦੁੱਧ ਬਣਦਾ ਨਹੀਂ, ਜਾਂ ਇਹ ਅਫਵਾਹਾਂ ਫੈਲਾਈਆਂ ਹੋਈਆਂ, ਜਾਂ ਤੁਸੀਂ ਲਾ ਲਓ ਵੀ ਪੰਜਾਹ ਪਰਸੈਂਟ ਚਾਲੀ ਪਰਸੈਂਟ ਜੇ ਸੌ ਕਿਲੋ ਦੀ ਆਪਣੀ ਖਪਤ ਸਪੋਜ਼ ਕਰੋ ਤਾਂ ਚਾਲੀ ਕੁ ਲੀਟਰ ਦੇ ਵਿੱਚੋਂ ਨਕਲੀ ਦੁੱਧ ਬਣ ਰਿਹਾ, ਇਸ ਟਾਈਮ ਵੀ ਬਣ ਰਿਹਾ। ਤਾਂ ਕਈ ਥਾਵਾਂ ਦੇ ਵਿੱਚ ਤਾਂ ਦੇਖ ਲਓ ਪਿੰਡਾਂ ਦੇ ਵਿੱਚ ਵੀ ਬੰਦੇ ਨਕਲੀ ਦੁੱਧ ਬਣਾ ਰਹੇ ਨੇ, ਪਰ ਉਹ ਉਹਨਾਂ ਲਈ ਆਪਾਂ ਨੂੰ ਵੀ ਪਤਾ ਵੀ ਕੁਦਰਤ ਆ ਵੀ ਉਹ ਚੀਜ਼ ਮਾੜੀ ਹੈ, ਪਰ ਜਦੋਂ ਬੰਦੇ ਨੂੰ ਪੈਸੇ ਦਾ ਲਾਲਚ ਹੋ ਜੇ, ਜਿਹੜੀ ਚੀਜ਼ ਸਸਤੀ ਬਣ ਕੇ ਵੱਧ ਪੈਸਿਆਂ ਦੇ ਵਿੱਚ ਤਿਆਰ ਹੋਵੇ, ਬੰਦਾ ਉਧਰ ਨੂੰ ਭੱਜਦਾ। ਉਹਦੇ ਨਾਲ ਨਾਲ ਕੀ ਹੋਇਆ ਵੀ ਜੋ ਆਮ ਡੇਅਰੀ ਪਾਲਕ ਭਰਾ ਜਿੱਦਾਂ ਆਪਾਂ, ਤਾਂ ਉਹਨਾਂ ਨੂੰ ਜਿਹੜਾ ਦੁੱਧ ਦਾ ਸਹੀ ਰੇਟ ਨਹੀਂ ਮਿਲਦਾ। ਤਾਂ ਤੁਸੀਂ ਲਾ ਲਓ ਵੀ ਆਏ ਸਾਲ ਪੰਜਾਬ ਦੇ ਵਿੱਚੋਂ, ਜਿਵੇਂ ਇਕੱਲੇ ਪੰਜਾਬ ਦੀ ਗੱਲ ਕਰਦਾ, ਕਿੰਨੇ ਵੱਡੇ ਡੇਅਰੀ ਫਾਰਮ ਨੇ, ਗਾਵਾਂ ਦੇ ਸਿਰ ਤੇ ਜਿਹੜਾ ਦੁੱਧ ਮਰ ਰਿਹਾ, ਫਿਰ ਵੀ ਕਿਤੇ ਨਾ ਕਿਤੇ ਜਾ ਕੇ ਲੋਕਾਂ ਦੇ ਮੂੰਹ 'ਚ ਜਿਹੜਾ ਸਹੀ ਦੁੱਧ ਪੈ ਰਿਹਾ। ਤਾਂ ਕਿੱਡੇ ਵੱਡੇ ਡੇਅਰੀ ਨੇ, ਫਿਰ ਵੀ ਆਏ ਸਾਲ ਪੰਜਾਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਦਸ ਪਰਸੈਂਟ ਘੱਟੋ ਘੱਟ ਦਸ ਪਰਸੈਂਟ ਜਿਹੜੇ ਪਸ਼ੂ ਨੇ, ਵੀਹ ਪਰਸੈਂਟ ਉਹ ਘਟਦੇ ਜਾ ਰਹੇ ਨੇ। ਜੇ ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਆਪਣੇ ਘਰਾਂ ਦੀ ਗੱਲ ਕਰਾਂ, ਤਾਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਆਪਣੇ ਅੱਠ ਦਸ ਘਰਾਂ ਦੇ ਵਿੱਚ ਘੱਟੋ ਘੱਟ ਸੌ ਐਨੀਮਲ ਸੀ, ਅੱਜ ਉਹੀ ਐਨੀਮਲ ਪੱਚੀ ਤੀਹ ਰਹਿ ਗਏ। ਤੁਸੀਂ ਲਾ ਲਓ ਵੀ ਸੱਤਰ ਐਨੀਮਲ ਘੱਟ ਗਏ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ। ਤਾਂ ਇੱਕ ਗੱਲ ਸੋਚੋ ਵੀ ਜਦੋਂ ਆਏ ਸਾਲ ਪੰਦਰਾਂ ਵੀਹ ਪਰਸੈਂਟ ਜਿਹੜੇ ਪਸ਼ੂ ਨੇ ਉਹ ਆਏ ਸਾਲ ਹੀ ਘਟ ਰਹੇ ਨੇ, ਤਾਂ ਦੁੱਧ ਕਿੱਥੋਂ ਆ ਰਿਹਾ? ਇਹ ਗੱਲ ਬਹੁਤ ਸੋਚਣ ਵਾਲੀ ਚੀਜ਼ ਆ। ਤਾਂ ਸਿਆਲਾਂ ਦੇ ਵਿੱਚ ਕੀ ਹੁੰਦਾ, ਜਿਹੜੀਆਂ ਐਗਜ਼ੋਟਿਕ ਬਰੀਡ ਨੇ ਐਚ ਐਫ ਜਰਸੀ, ਕਿਉਂਕਿ ਸਿਆਲਾਂ ਦੇ ਵਿੱਚ ਟੈਂਪਰੇਚਰ ਉਹਨਾਂ ਨੂੰ ਉਹਨਾਂ ਲਈ ਮੇਨਟੇਨ ਹੁੰਦਾ ਹੈ, ਤਾਂ ਕਾਫੀ ਦੁੱਧ ਉਹ ਵੱਧ ਆ ਜਾਂਦੀਆਂ ਨੇ। ਤਾਂ ਕਈ ਵੱਡੀਆਂ ਕੰਪਨੀਆਂ ਉਹਦਾ ਦੁੱਧ ਚੱਕਣਾ ਵੀ ਬੰਦ ਕਰ ਦਿੰਦੀਆਂ ਡੇਅਰੀਆਂ ਦੇ ਵਿੱਚੋਂ। ਕਿਉਂ? ਵੀ ਦੁੱਧ ਸਾਡੇ ਕੋਲੇ ਬਹੁਤ ਜ਼ਿਆਦਾ ਹੋ ਗਿਆ। ਜੇ ਦੁੱਧ ਇੰਨਾ ਹੀ ਜ਼ਿਆਦਾ ਹੈ, ਪਰ ਨਕਲੀ ਦੁੱਧ ਕਿਉਂ ਬਣ ਰਿਹਾ?
ਕਿਉਂ ਕਿਤੇ ਨਾ ਕਿਤੇ ਜਾ ਕੇ ਮਿਲਾਵਟ ਆ ਨਾ। ਜੇ ਮੰਨ ਲਓ ਵੀ ਹੁਣ ਵੱਡੀ ਕੰਪਨੀ ਕੋਈ ਦੁੱਧ ਨਹੀਂ ਚੱਕਦੀ ਪਈ, ਤਾਂ ਕਹਿੰਦੇ ਨੇ ਵੀ ਉਹ ਸੌ ਬਹਾਨੇ ਲਾ ਜਾਂਦੀ, ਇਹਦੇ ਚ ਅਫਲਾਟੌਕਸਿਨ ਆ ਗਿਆ, ਇਹ ਆ ਗਿਆ, ਉਹ ਆ ਗਿਆ, ਪਰ ਨਕਲੀ ਦੁੱਧ ਫਿਰ ਵੀ ਬਣ ਰਿਹਾ। ਤਾਂ ਖਪਤ ਹੀ ਨਹੀਂ ਪੂਰੀ ਹੋ ਰਹੀ ਦੁੱਧ ਦੀ, ਨਕਲੀ ਦੁੱਧ ਬਣ ਰਿਹਾ। ਤਾਂ ਸਰਕਾਰਾਂ ਨੂੰ ਵੀ ਇਹ ਚੀਜ਼ ਦੀ ਮਤਲਬ ਆਪਾਂ ਬੇਨਤੀ ਕਰਾਂਗੇ ਵੀ ਜਿਹੜਾ ਨਕਲੀ ਦੁੱਧ ਆ, ਨਕਲੀ ਦੁੱਧ ਤੇ ਰੋਕ ਲਾਈ ਜਾਵੇ। ਉੱਦਾਂ ਆਪਾਂ ਕਈ ਪ੍ਰੋਗਰਾਮ ਸਰਕਾਰਾਂ ਚਲਾਉਂਦੀਆਂ ਨੇ ਜਾਂ ਸਬਸਿਡੀ ਚਲਾਉਂਦੀ ਆ ਡੇਅਰੀ ਤੇ, ਉਹ ਮਸ਼ੀਨਾਂ ਤੇ ਸਬਸਿਡੀ ਚੱਲਦੀ ਆ, ਕਾਫੀ ਚੀਜ਼ਾਂ ਚੱਲਦੀਆਂ ਨੇ, ਪਰ ਸਭ ਤੋਂ ਵੱਡੀ ਜੇ ਕੋਈ ਚੀਜ਼ ਨੱਥ ਪਾਉਣ ਵਾਲੀ ਹੈ ਤਾਂ ਉਹ ਨਕਲੀ ਦੁੱਧ ਹੈ। ਆਪਣੇ ਏਰੀਏ ਦੇ ਵਿੱਚ ਵੀ ਇੱਕ ਵਾਰ ਆਪਣੇ ਖੁਦ ਹੀ ਉਹ ਹੈ, ਚਾਰ ਪੰਜ ਹਜ਼ਾਰ ਲੀਟਰ ਨਕਲੀ ਦੁੱਧ ਫੜਿਆ ਗਿਆ ਸੀ। ਪਰ ਸੋ ਕਾਲਡ ਪਾਰਟੀ ਕਹਿੰਦੇ ਅਸੀਂ ਇਨਸਾਫ ਦਿੰਨੇ ਆ, ਜਾਂ ਕੋਈ ਵੀ ਪੋਲੀਟੀਸ਼ੀਅਨ ਕਹਿੰਦਾ ਅਸੀਂ ਬੰਦ ਕਰਾਵਾਂਗੇ, ਤਾਂ ਉਹ ਬੰਦੇ ਫੋਨ ਕਰਨ ਦੇ ਬਾਵਜੂਦ ਸੋਚੋ ਵੀ ਚਾਰ ਪੰਜ ਹਜ਼ਾਰ ਲੀਟਰ ਦੁੱਧ ਹੈ, ਉਹ ਕਿੰਨੇ ਕੁ ਬੱਚਿਆਂ ਦੇ ਮੂੰਹ 'ਚ ਪਊਗਾ, ਢਿੱਡ 'ਚ ਜਾਊਗਾ ਤੇ ਕੀ ਕੀ ਪ੍ਰੋਬਲਮ ਹੈ ਕ੍ਰੀਏਟ ਕਰੂਗਾ। ਪਰ ਇੱਕ ਫੋਨ ਤੇ ਗੱਡੀ ਛੱਡ ਦਿੱਤੀ ਜਾਂਦੀ ਹੈ। ਤੁਸੀਂ ਲਾ ਲਓ ਇੱਥੋਂ ਤੱਕ ਇੰਨਾ ਕੁ ਜ਼ਿਆਦਾ ਆਪਣੇ ਬੁਰਾ ਹਾਲ ਹੈ। ਤਾਂ ਇੱਕ ਸ਼ਹਿਰਾਂ ਦੇ ਵਿੱਚ ਮੈਂ ਭਰਾਵਾਂ ਨੂੰ ਮੇਨ ਗੁਜ਼ਾਰਿਸ਼ ਕਰਦਾ, ਜਿਹੜੇ ਵੀਰ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਮੰਨ ਲਓ ਜੇ ਪੰਜ ਸੱਤ ਰੁਪਏ ਲੀਟਰ ਦੁੱਧ ਤੁਹਾਨੂੰ ਮਹਿੰਗਾ ਮਿਲ ਰਿਹਾ, ਜੇ ਸਹੀ ਮਿਲ ਰਿਹਾ ਉਹ ਸਹੀ ਦੁੱਧ ਪੀਵੋ। ਜੇ ਤੁਹਾਨੂੰ ਕੋਈ ਮੱਝ ਦਾ ਦੁੱਧ ਸੱਠ ਰੁਪਏ, ਪੰਜਾਹ ਰੁਪਏ, ਪਚਵੰਜਾ, ਸੱਠ, ਪੈਂਹਠ ਰੁਪਏ ਲੀਟਰ ਦੇ ਰਿਹਾ, ਤਾਂ ਉਹਨੂੰ ਪੁੱਛੋ ਵੀ ਦੁੱਧ ਕਿਵੇਂ ਆ ਰਿਹਾ, ਕਿੱਥੋਂ ਆ ਰਿਹਾ। ਉਹਦੇ ਘਰੇ ਤੁਸੀਂ ਵਿਜ਼ਿਟ ਕਰਕੇ ਦੇਖੋ ਵੀ ਕਿੰਨੇ ਪਸ਼ੂ ਰੱਖੇ ਨੇ, ਕਿਹੜੀ ਉਹ ਡਾਈਟ ਪਾ ਰਿਹਾ, ਜਾਂ ਕੋਈ ਕਿਤੇ ਉਹ ਕੋਈ ਆਰਟੀਫਿਸ਼ੀਅਲ ਟੀਕੇ ਤਾਂ ਨਹੀਂ ਯੂਜ਼ ਕਰਦਾ। ਉਹ ਚੀਜ਼ਾਂ ਗੌਰ ਕਰਨ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜਾ ਦੁੱਧ ਤੁਹਾਨੂੰ ਚੰਗਾ ਸੱਠ ਪੈਂਹਠ ਰੁਪਏ ਲਈ ਮੱਝ ਦਾ ਮਿਲ ਰਿਹਾ, ਉਹ ਕਿਤੇ ਨਾ ਕਿਤੇ ਹੱਦ ਤੱਕ ਉਹਦੇ 'ਚ ਮਿਲਾਵਟ ਹੋਣੀ ਹੀ ਹੋਣੀ ਹੈ। ਜਿਹੜਾ ਪਨੀਰ ਤੁਹਾਨੂੰ ਤਿੰਨ ਸਾਢੇ ਤਿੰਨ ਸੌ ਰੁਪਏ ਕਿਲੋ ਮਿਲ ਰਿਹਾ, ਉਹ ਓਰੀਜਨਲ ਅਸਲੀ ਪਨੀਰ ਹੋਣੀ ਨਹੀਂ। ਜਿਹੜਾ ਖੋਆ ਸਾਨੂੰ ਚਾਰ ਸੌ, ਸਾਢੇ ਤਿੰਨ ਸੌ, ਚਾਰ ਸੌ ਰੁਪਏ ਕਿਲੋ ਖੋਆ ਮਿਲ ਰਿਹਾ ਸ਼ਹਿਰਾਂ ਦੇ ਵਿੱਚ ਮੇਨ ਕਰ, ਉਹ ਅਸਲੀ ਹੋ ਹੀ ਨਹੀਂ ਸਕਦਾ। ਕਿਉਂਕਿ ਜੇ ਤੁਸੀਂ ਕਿਲੋ ਪਨੀਰ ਬਣਾਉਣਾ ਸਾਢੇ ਤਿੰਨ ਸੌ, ਚਾਰ ਸੌ ਰੁਪਏ ਤਾਂ ਤੁਹਾਨੂੰ ਉਹਦੇ ਤੇ ਲੱਗ ਜਾਣਾ। ਤਾਂ ਜਦੋਂ ਬੰਦਾ ਮਿਹਨਤ ਕਰਦਾ ਤਾਂ ਸੱਠ ਸੱਤਰ ਸੌ ਰੁਪਏ ਕਿਲੋ ਮਗਰ ਜਿਹੜਾ ਸਹੀ ਬੰਦਾ ਉਹ ਕੱਢੂਗਾ ਵੀ, ਕਿਉਂਕਿ ਉਹਨੇ ਵੀ ਆਪਣੇ ਬੱਚੇ ਪਾਲਣੇ ਨੇ, ਮਿਹਨਤ ਕਰਨੀ ਆ। ਸੋ ਭਰਾਵੋ, ਜਦੋਂ ਵੀ ਸ਼ਹਿਰਾਂ ਦੇ ਵਿੱਚ ਕੋਈ ਚੀਜ਼ ਲੈਣੀ ਆ ਤਾਂ ਬਹੁਤ ਜ਼ਿਆਦਾ ਗੌਰ ਕਰਨ ਦੀ ਲੋੜ ਆ ਵੀ ਤੁਹਾਨੂੰ ਭਾਵੇਂ ਦਸ ਰੁਪਏ ਕਿਲੋ ਲੀਟਰ ਕੋਈ ਚੀਜ਼ ਮਹਿੰਗੀ ਮਿਲ ਜੇ, ਪਰ ਤੁਹਾਨੂੰ ਸਹੀ ਚੀਜ਼ ਹੋਵੇ। ਹੁਣ ਆਪਣੀ ਕੰਟਰੀ ਦੇ ਅਲੱਗ ਹੋਰ ਨੇ, ਤੁਸੀਂ ਬਾਹਰਲੀ ਕੰਟਰੀ ਦੀ ਗੱਲ ਕਰ ਲਓ, ਕੋਈ ਵੀ ਟੌਕਸਿਨ ਦੁੱਧ ਦੇ ਵਿੱਚ ਆ ਜਾਂਦਾ, ਦੁੱਧ ਉਹਨੂੰ ਡੋਲਣਾ ਪੈਂਦਾ। ਆਪਾਂ ਨਹੀਂ, ਜਦੋਂ ਮੰਨ ਲਓ ਪਸ਼ੂ ਉਹਨਾਂ ਨੇ ਡਰਾਈ ਕਰਨਾ, ਦੁੱਧ ਜਮਾ ਇਕੱਠਾ ਹੋਇਆ ਹੁੰਦਾ, ਕਈ ਵਾਰੀ ਬੈਕਟੀਰੀਆ ਜਾਂ ਕੋਈ ਚੀਜ਼ ਉਹ 'ਚ ਗਰੋ ਹੋ ਜਾਂਦੀ ਹੈ, ਕੋਈ ਚੀਜ਼ਾਂ ਟੌਕਸਿਨਸ ਗਰੋ ਹੋ ਜਾਂਦੇ ਨੇ, ਤਾਂ ਉੱਥੇ ਕੀ ਕਰਦੇ ਨੇ, ਉਹ ਦੁੱਧ ਉਹ ਛੋਟੇ ਬੱਚਿਆਂ ਨੂੰ ਵੀ ਨਹੀਂ ਪਿਆਉਂਦੇ। ਜਦੋਂ ਉਹਨਾਂ ਨੇ ਗਾਂ ਕੋਈ ਡਰਾਈ ਕਰਨੀ ਹੈ ਤਾਂ ਦੁੱਧ ਉਹਨਾਂ ਨੂੰ ਡੋਲਣਾ ਪੈਂਦਾ। ਜਦੋਂ ਮਾੜਾ ਜਿਹਾ ਵੀ ਕੋਈ ਟੌਕਸਿਨ ਉਹਦੇ ਵਿੱਚ ਆ ਗਿਆ, ਕੋਈ ਫੰਗਸ ਜਾਂ ਕੁਝ ਵੀ ਅਲਫਾ ਟੌਕਸਿਨ ਆ ਗਿਆ, ਤਾਂ ਕਹਿਣ ਦਾ ਮਤਲਬ ਉਹ ਦੁੱਧ ਉਹਨਾਂ ਨੂੰ ਡੋਲਣਾ ਪੈਂਦਾ, ਉਹ ਬਾਹਰ ਵੇਚ ਨਹੀਂ ਸਕਦੇ। ਤੇ ਆਪਣੇ ਇੱਥੇ ਇਹ ਨਹੀਂ ਪਤਾ ਕੈਮੀਕਲ ਨਾਲ ਦੁੱਧ ਬਣ ਰਿਹਾ, ਕੋਈ ਸ਼ੈਂਪੂ ਨਾਲ ਬਣਾ ਰਿਹਾ, ਕੋਈ ਈਜ਼ੀ ਨਾਲ, ਪਤਾ ਨਹੀਂ ਕੀ ਕੀ ਪੈ ਕੇ ਜਿਹੜਾ ਉਹ ਨਕਲੀ ਦੁੱਧ ਆ ਉਹ ਬਣ ਰਿਹਾ। ਤਾਂ ਆਪਾਂ ਗੁਜ਼ਾਰਿਸ਼ ਕਰਦੇ ਹਾਂ ਵੀ ਜਿਹੜੇ ਵੀ ਆਪਣੇ ਮਹਿਕਮੇ ਵਾਲੇ ਨੇ, ਸਭ ਤੋਂ ਪਹਿਲਾਂ ਚੈੱਕ ਕਰਨ ਦਾ ਕੀ ਹੁੰਦਾ ਹੈ, ਡੇਅਰੀ ਤਾਂ ਹੀ ਪਾਸ ਹੋਊ ਅੱਜ ਦੇ ਟਾਈਮ ਦੇ ਵਿੱਚ ਜੇ ਨਕਲੀ ਦੁੱਧ ਬੰਦ ਹੋਊ।
ਜਿਹੜੇ ਵੀ ਭਰਾ ਦੁੱਧ ਮੁੱਲ ਲੈਂਦੇ ਨੇ, ਪੰਜ ਸੱਤ ਰੁਪਏ ਪਿੱਛੇ ਇਹ ਨਾ ਕਰੋ ਵੀ ਦੁੱਧ ਮਹਿੰਗਾ ਆ ਰਿਹਾ, ਤੁਹਾਨੂੰ ਤੁਹਾਡੇ ਮੂੰਹ ਦੇ ਵਿੱਚ ਚੰਗਾ ਅਸਲੀ ਦੁੱਧ ਪੈ ਰਿਹਾ। ਕਈ ਬੰਦਿਆਂ ਨੂੰ ਸ਼ਹਿਰਾਂ ਦੇ ਵਿੱਚ ਇਹ ਨਹੀਂ ਪਤਾ ਵੀ ਦੁੱਧ ਅਸੀਂ ਕਿਹੜਾ ਪੀ ਰਹੇ ਹਾਂ, ਕਿਉਂਕਿ ਉਹ ਬਿਲਕੁਲ ਡਿੱਟੋ ਹੁੰਦਾ, ਆਪਾਂ ਨੂੰ ਪਤਾ ਹੀ ਨਹੀਂ ਲੱਗ ਸਕਦਾ, ਉਹੀ ਫੈਟ ਆਉਣੀ ਆ, ਸਾਰਾ ਕੁਝ ਉਹਦੇ ਚ ਉਹੀ ਆਉਣਾ। ਇੰਨਾ ਇੰਨਾ ਜ਼ਿਆਦਾ ਇੱਥੋਂ ਤੱਕ ਨਕਲੀ ਐਕਸਪੀਰੀਅੰਸ ਬੰਦੇ ਪਏ ਨੇ ਜਿਹੜੇ ਨਕਲੀ ਦੁੱਧ ਸ਼ਹਿਰਾਂ ਦੇ ਵਿੱਚ ਬਣਾ ਰਹੇ ਨੇ। ਤਾਂ ਤੁਸੀਂ ਸੋਚੋ ਵੀ ਕਿੰਨਾ ਕੁ ਜ਼ਿਆਦਾ ਉਹ ਘਾਤਕ ਹੋਊਗਾ। ਤਾਂ ਜਦੋਂ ਵੀ ਕੋਈ ਦੁੱਧ ਲੈਣਾ, ਉਹਨੂੰ ਪ੍ਰੋਪਰ ਪੁੱਛਣਾ ਵੀ ਦੋ ਰੁਪਏ ਪੰਜ ਰੁਪਏ ਸਾਨੂੰ ਮਹਿੰਗਾ ਲਾ ਲਓ, ਕਿਉਂਕਿ ਬੰਦੇ ਦੀ ਸਿਹਤ ਨਾਲੋਂ ਪੈਸਾ ਕਦੇ ਵੀ ਉੱਪਰ ਨਹੀਂ ਹੋ ਸਕਦਾ। ਜੇ ਆਪਣੀ ਸਿਹਤ ਠੀਕ ਰਹੂ ਫੇਰ ਹੀ ਆਪਾਂ ਕਰਾਂਗੇ। ਤਾਂ ਨਕਲੀ ਦੁੱਧ ਜੋ ਬਣ ਰਿਹਾ ਉਹ ਡੈਰੀ ਲਈ ਬਹੁਤ ਵੱਡੀ ਚੁਣੌਤੀ ਹੈ। ਹੁਣ ਤੁਸੀਂ ਆਮ ਦੇ ਇੱਕ ਇੱਕ ਲੀਟਰ ਦੁੱਧ ਪੈਦਾ ਕਰਨਾ, ਜੇ ਤੁਹਾਨੂੰ ਸੱਤਰ ਅੱਸੀ ਰੁਪਏ ਚੰਗਾ ਲੀਟਰ ਮਿਲ ਰਿਹਾ, ਤਾਂ ਪੱਚੀ ਤੀਹ ਰੁਪਏ ਇੱਕ ਲੀਟਰ ਮਗਰ ਤੀਹ ਪੈਂਤੀ ਰੁਪਏ ਉਹਦੀ ਕਲਟੀਵੇਸ਼ਨ ਕਾਸਟ ਆ। ਕਹਿਣ ਦਾ ਮਤਲਬ ਪੈਂਤੀ ਰੁਪਈਆਂ ਦੇ ਵਿੱਚ ਇੱਕ ਲੀਟਰ ਦੁੱਧ ਤਿਆਰ ਹੁੰਦਾ। ਫਿਰ ਬੰਦਾ ਮਿਹਨਤ ਕਰਦਾ, ਰਿਸਕ ਲੈਂਦਾ, ਪਸ਼ੂਆਂ ਦੇ ਵਿੱਚ ਦਿਨ ਰਾਤ ਪੈਰ ਵਢਾਉਂਦਾ, ਕਿਉਂਕਿ ਇਹ ਕਿਹੜਾ ਕੋਈ ਐਦਾਂ ਚੀਜ਼ ਆ, ਕੋਈ ਹੋਰ ਬਿਜ਼ਨਸ ਹੈ। ਇਹ ਤਾਂ ਜੇ ਸਵੇਰੇ ਕੱਖ ਘੱਟ ਰਹਿ ਗਿਆ ਜਾਂ ਦਾਣਾ ਨਾ ਪਿਆ, ਸ਼ਾਮ ਨੂੰ ਦੁੱਧ ਘਟਾ ਜਾਣਾ। ਬਾਰਾਂ ਮਹੀਨੇ ਤੀਹ ਦਿਨ ਉੱਪਰ ਰਹਿਣ ਵਾਲਾ ਧੰਦਾ ਇਹ, ਤੇ ਤਾਂ ਕਰਕੇ ਹੀ ਕਿਸਾਨ ਦਾ, ਇੱਕ ਡੇਅਰੀ ਫਾਰਮਰ ਦਾ ਮੁੱਲ ਪਊਗਾ ਜੇ ਨਕਲੀ ਦੁੱਧ ਬੰਦ ਹੋਊਗਾ। ਸਭ ਤੋਂ ਆਪਾਂ ਇੰਨਾ ਪੈਸਾ ਯੂਜ਼ ਕਰਦੇ ਹਾਂ, ਮਹਿੰਗੀਆਂ ਫੀਡਾਂ ਪਾਉਣੇ, ਕਈ ਵਾਰ ਤਾਂ ਫੀਡ ਦਾ ਮੁੱਲ ਵੀ ਨਹੀਂ ਮੁੜਦਾ। ਗਾਵਾਂ ਦਾ ਦੁੱਧ ਕਈ ਵਾਰੀ ਫੀਡ ਵੀ ਪੈਂਤੀ ਚਾਲੀ ਰੁਪਏ ਕਿਲੋ ਬਣਦੀ ਆ, ਤਾਂ ਬੱਤੀ ਤੇਤੀ ਰੁਪਏ ਦੁੱਧ ਲੱਗ ਜਾਂਦਾ। ਸਿਆਲਾਂ ਦੇ ਵਿੱਚ ਆ ਕੇ ਕਈ ਵਾਰੀ ਕਹਿ ਦਿੰਦਾ ਵੀ ਫੈਟ ਦਾ ਰੇਟ ਘਟ ਗਿਆ ਜੀ, ਦੁੱਧ ਵੱਧ ਗਿਆ ਜੀ। ਦੁੱਧ ਇੰਨਾ ਕਿੰਨਾ ਕੁ ਵਧੀ ਜਾਂਦਾ? ਜੇ ਦੁੱਧ ਜ਼ਿਆਦਾ ਹੋਵੇ ਫਿਰ ਨਕਲੀ ਦੁੱਧ ਕਿਉਂ ਬਣੇ? ਦੁੱਧ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਸੋ ਗੁਜ਼ਾਰਿਸ਼ ਆ ਵੀ ਜਿਹੜਾ ਨਕਲੀ ਦੁੱਧ ਹੈ ਉਹ ਬਣਨਾ ਬੰਦ ਹੋਵੇ, ਉਸ ਤੋਂ ਬਾਅਦ ਹੀ ਜਿਹੜਾ ਇੱਕ ਡੇਅਰੀ ਪਾਲਕ ਭਰਾ ਚੰਗਾ ਜਿਹੜਾ ਪ੍ਰੋਫਿਟ ਆ ਉਹ ਖੱਟ ਸਕਦਾ। ਜਿਹੜੇ ਤਾਂ ਵੱਡੇ ਭਰਾ ਨੇ ਚਾਰ ਚਾਰ ਪੰਜ ਪੰਜ ਕੁਆਂਟਲ ਦਾ, ਦਸ ਦਸ ਕੁਆਂਟਲ ਇੱਕ ਦਿਨ ਦਾ ਦੁੱਧ ਹੈ, ਉਹ ਤਾਂ ਫਿਰ ਤੱਕ ਫਿਰ ਵੀ ਕਿਤੇ ਨਾ ਕਿਤੇ ਮੁਨਾਫਾ ਖੱਟ ਰਹੇ ਨੇ। ਜਿਹੜੇ ਆਮ ਪਾਲਕ ਭਰਾ ਨੇ ਪੰਜ ਪੰਜ ਚਾਰ ਚਾਰ ਪਸ਼ੂ ਰੱਖੇ ਆ, ਉਹਨਾਂ ਦਾ ਜੇ ਆਪਾਂ ਕੱਖ ਹਰਾ ਪੱਠਾ ਨਾ ਬੀਜੀਏ ਜਾਂ ਹੋਰ ਆਪਣੇ ਕੋਲ ਸਾਧਨ ਨਾ ਹੋਣ, ਆਪਣੇ ਫੀਡ ਦਾ ਹੀ ਜਿਹੜਾ ਪੈਸਾ ਉਹ ਨਹੀਂ ਬਚਤ ਦੇ ਵਿੱਚ ਆ ਰਿਹਾ। ਫੀਡ ਦੇ ਉੱਪਰ ਹੀ ਪੈਸੇ ਬਹੁਤ ਜ਼ਿਆਦਾ ਲੱਗੀ ਜਾਂਦੇ ਨੇ। ਕਿਉਂ? ਕਿਉਂਕਿ ਦੁੱਧ ਦਾ ਸਹੀ ਰੇਟ ਹੀ ਨਹੀਂ ਮਿਲਦਾ ਪਿਆ। ਜੇ ਅਸਲੀ ਦੁੱਧ ਦਾ ਸਹੀ ਰੇਟ ਮਿਲੂ, ਉਹ ਕਿਉਂ ਮਿਲੂ? ਜੇ ਜਿਹੜਾ ਆਪਣਾ ਨਕਲੀ ਦੁੱਧ ਆ ਉਹ ਬੰਦ ਹੋਊਗਾ। ਤੋ ਇਹ ਚੀਜ਼ ਤੇ ਆਪਾਂ ਨੂੰ ਗੌਰ ਕਰਨ ਦੀ ਲੋੜ ਹੈ। ਤੇ ਬਾਕੀ ਜਿਹੜੇ ਸ਼ਹਿਰਾਂ ਦੇ ਵਿੱਚ ਵੀ ਕੋਈ ਚੀਜ਼ ਭਰਾ ਮੁੱਲ ਲੈਂਦੇ ਨੇ, ਉਹ ਨੋਟ ਕਰਿਆ ਕਰੋ ਵੀ ਜੇ ਤੁਹਾਨੂੰ ਪੰਜ ਚਾਰ ਰੁਪਏ ਲੀਟਰ ਮਹਿੰਗਾ ਮਿਲੂ, ਕੋਈ ਗੱਲ ਨਹੀਂ, ਦੁੱਧ ਅਸਲੀ ਲਓ, ਅਸਲੀ ਬੰਦੇ ਤੋਂ ਲਓ। ਜੇ ਤੁਸੀਂ ਪੰਜ ਰੁਪਏ ਨਾਲ ਤੁਹਾਨੂੰ ਫਰਕ ਨਹੀਂ ਪੈਣਾ, ਜਿਹੜੇ ਬੰਦੇ ਤੁਸੀਂ ਲੈ ਰਹੇ ਹੋ ਉਹ ਬੰਦਾ ਵੀ ਤੁਹਾਨੂੰ ਖੁਸ਼ ਹੋ ਕੇ ਦੁੱਧ ਦੇਊਗਾ। ਇਹ ਨਹੀਂ ਹੈਗਾ ਵੀ ਜੇ ਤੁਸੀਂ ਦੁੱਧ ਲਓਗੇ, ਬੰਦਾ ਮਜਬੂਰੀ ਦੇ ਵਿੱਚ ਵੇਚ ਰਿਹਾ, ਉਹ ਅੰਦਰੋਂ ਖੁਸ਼ ਹੈ ਤਾਂ ਆਟੋਮੈਟਿਕਲੀ ਉਹ ਤੁਹਾਡੇ ਦੁੱਧ ਨੇ ਉਹ ਚੀਜ਼ ਨੇ ਫਾਇਦਾ ਕਰਨਾ ਹੀ ਕਰਨਾ। ਸ਼ਹਿਰ ਵਾਲੇ ਭਰਾ ਖਾਸ ਕਰਕੇ ਇਹ ਚੀਜ਼ ਨੂੰ ਜ਼ਰੂਰ ਚੈੱਕ ਕਰੋ, ਕਿਉਂਕਿ ਇੰਨਾ ਕੁ ਜ਼ਿਆਦਾ ਮੰਦਾ ਹਾਲ ਆ ਜਿਹੜਾ ਨਕਲੀ ਦੁੱਧ ਬਣ ਰਿਹਾ, ਬਹੁਤ ਹੀ ਜ਼ਿਆਦਾ ਸਿਹਤ ਤਾਂ ਐਡਾ ਕੁ ਵੱਡਾ ਘਾਣ ਕਰਦਾ, ਕੈਂਸਰ ਤੱਕ ਦੀਆਂ ਬਿਮਾਰੀਆਂ ਹੋ ਰਹੀਆਂ, ਕਿਉਂਕਿ ਪਤਾ ਹੀ ਨਹੀਂ ਆਪਾਂ ਨੂੰ, ਆਪਾਂ ਜੱਜ ਹੀ ਨਹੀਂ ਕਰ ਸਕਦੇ ਕਿਹੜਾ ਕੈਮੀਕਲ ਪਾ ਕੇ ਉਹ ਦੁੱਧ ਹੈ ਜਿਹੜਾ ਉਹ ਤਿਆਰ ਹੁੰਦਾ। ਬਾਕੀ ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ।